ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ ਭੈਣੋ, ਤੁਹਾਨੂੰ ਵੀ ਯਾਦ ਹੋਣਾ ਕਿ ਰੋਟ ਬਣਦਾ ਹੁੰਦਾ ਸੀ ਪਹਿਲਾਂ। ਤੇ ਰੋਟ ਹੈ ਨਾ ਜਿਹੜਾ, ਉਹ ਪਹਿਲਾਂ ਰਾਤ ਨੂੰ ਉੱਥੇ ਅੱਗ ਬਾਲੀ ਜਾਂਦੀ ਸੀ ਜ਼ਮੀਨ ਤੇ, ਪੂਰਾ ਐਨ ਵੱਡੀ ਸਾਰੀ ਢੇਰੀ ਪਾਥੀਆਂ ਦੀ, ਲੱਕੜਾਂ ਦੀ ਲਾਈ ਜਾਂਦੀ ਸੀ। ਤੇ ਉਹ ਨਾ ਬਹੁਤ ਜ਼ਿਆਦਾ ਗਰਮ ਹੋ ਜਾਂਦੀ ਸੀ ਉਹ ਜ਼ਮੀਨ। ਜਦੋਂ ਇਹ ਸਾਰੇ ਹੀ ਸੜ ਜਾਂਦੀਆਂ ਸੀ ਪਾਥੀਆਂ, ਲੱਕੜਾਂ, ਫਿਰ ਉਹ ਸਾਰਾ ਹਟਾ ਕੇ, ਜਗ੍ਹਾ ਸਾਫ਼ ਕਰਕੇ ਉੱਥੇ ਨਾ ਆਟਾ ਗੁੰਨਿਆ ਹੋਇਆ ਹੁੰਦਾ ਸੀ ਜਿਹੜਾ ਗੁੜ ਪਾ ਕੇ ਗੁੰਨਿਆ ਹੁੰਦਾ ਸੀ, ਵਿੱਚ ਸੌਂਫ ਸੌਂਫ ਵੀ ਪਾਈ ਹੁੰਦੀ ਸੀ। ਤੇ ਉਹਨੂੰ ਨਾ ਸਾਰੇ ਨੂੰ ਉਹਦੇ ਉੱਪਰ ਵਿਛਾ ਦਿੱਤਾ ਜਾਂਦਾ ਸੀ ਉਸ ਜਗ੍ਹਾ ਤੇ, ਮੋਟਾ ਮੋਟਾ ਵਿਛਾ ਦਿੱਤਾ ਜਾਂਦਾ ਸੀ, ਇੰਨਾ ਸਾਰਾ ਮੋਟਾ ਹੁੰਦਾ ਸੀ ਉਹ। ਤੇ ਉਹਦੇ ਉੱਪਰ ਫਿਰ ਸਾਰੀ ਜਿਹੜੀ ਉੱਪਰੋਂ ਹਟਾਇਆ ਸੀਗਾ ਅੱਗ, ਕੋਲੇ ਜੋ ਵੀ ਸੀਗੇ, ਉਹ ਸਾਰੇ ਉਹਦੇ ਉੱਪਰ ਪਾ ਦਿੰਦੇ ਸੀਗੇ। ਤੇ ਕਾਫੀ ਟਾਈਮ ਉਹ ਲੰਬਾ ਟਾਈਮ ਪੰਜ ਸੱਤ ਘੰਟੇ ਉੱਦਾਂ ਹੀ ਪਿਆ ਰਹਿੰਦਾ ਸੀ। ਫਿਰ ਉਹ ਰੋਟ ਆ ਜਿਹੜਾ ਉਹ ਬਿਲਕੁਲ ਪੱਕ ਕੇ ਰੈਡੀ ਹੋ ਜਾਂਦਾ ਸੀ ਤੇ ਬੜਾ ਟੇਸਟੀ ਲੱਗਦਾ ਸੀਗਾ ਤੇ ਬੱਚੇ ਭੱਜੇ ਜਾਂਦੇ ਹੁੰਦੇ ਸੀ। ਉਦੋਂ ਨਾ ਸਪੀਕਰ ਦੇ ਵਿੱਚ ਗੁਰਦੁਆਰੇ ਵਿੱਚ ਅਨਾਉਂਸਮੈਂਟ ਹੁੰਦੀ ਹੁੰਦੀ ਸੀ ਕਿ ਅੱਜ ਫਲਾਣੇ ਫਲਾਨਿਆਂ ਦੇ ਅੱਜ ਰੋਟ ਪੱਕਿਆ ਤੇ ਸਾਰੇ ਬੱਚੇ ਆ ਕੇ ਰੋਟ ਲੈ ਜਾਣ। ਤੇ ਨਾ ਅਸੀਂ ਛੋਟੇ ਛੋਟੇ ਹੁੰਦੇ ਅਸੀਂ ਵੀ ਬਰਤਨ ਲੈ ਕੇ ਭੱਜ ਲੈਂਦੇ ਹੁੰਦੇ ਸੀ ਕਿ ਰੋਟ ਲੈ ਕੇ ਆਉਣੇ ਗਾ। ਰੋਟ ਸਵਾਦ ਹੀ ਬਹੁਤ ਲੱਗਦਾ ਸੀ। ਤੇ ਅੱਜ ਹੁਣ ਅੱਜ ਕੱਲ੍ਹ ਦਾ ਰੋਟ ਦੇਖ ਲਓ ਤੁਸੀਂ, ਰੋਟ ਹੁਣ ਵੀ ਪੱਕਦਾ, ਪਰ ਅੱਜ ਕੱਲ੍ਹ ਦਾ ਰੋਟ ਆ ਜਿਹੜਾ ਉਹ ਓਵਨ ਦੇ ਵਿੱਚ ਪੱਕਦਾ, ਜਿਵੇਂ ਬਿਸਕਟ ਪੱਕਦੇ ਸੀ। ਉਹ ਟੇਸਟ ਕਿੱਥੇ ਰਹਿ ਗਏ ਜੀ, ਉਹ ਤਾਂ ਸਵਾਦ ਹੀ ਨਹੀਂ ਰਹੇ ਜਿਹੜੇ ਪੁਰਾਣੇ ਸਮਿਆਂ ਦੇ ਵਿੱਚ ਸਵਾਦ ਹੁੰਦੇ ਸੀ। ਬੜਾ ਹੀ ਯਾਦ ਆਉਂਦਾ ਜੀ ਉਹ ਪੁਰਾਣਾ ਸਮਾਂ ਤਾਂ ਮੈਨੂੰ, ਤੇ ਰੋਟ ਦੇ ਨਾਂ ਤੇ ਮੈਨੂੰ ਅੱਜ ਰੋਟ ਫਿਰ ਉਹ ਪੁਰਾਣਾ ਵਾਲਾ ਟੇਸਟ ਆ ਜਿਹੜਾ ਉਹ ਫਿਰ ਯਾਦ ਆ ਗਿਆ।